ਸ਼ਰਾਬੀ ਪੁਲਸੀਏ ਨੇ ਐਕਟੀਵਾ ਵਿੱਚ ਗੱਡੀ ਠੋਕੀ ਤਾਂ ਪੈ ਗਿਆ ਕਲੇਸ਼।
ਇਹ ਪੰਜਾਬ police ਦੇਖਿਓ ਜੀ, ਇਹ ਨਾਲ ਅੱਧੀਆ ਰੱਖੇ ਦਾ, ਇਹ ਸ਼ਰਾਬ ਪੀਤੀ ਦੀ।
ਲੋਕਾਂ ਨੇ ਵੀਡੀਓ ਬਣਾ ਕੇ ਕਰਤੀ ਵਾਇਰਲ।
ਵੀ ਮੇਰੀ ਚਾਬੀ ਦੇ ਮੋਟਰਸਾਈਕਲ ਦੀ, ਇਹ ਵੇਖਿਓ ਜੀ।
ਫਿਰ ਥਾਣੇ ਵਿੱਚ ਹੋਇਆ ਰਾਜ਼ੀਨਾਮਾ। GURDASPUR ਸ਼ਹਿਰ ਵਿੱਚ ਉਸ ਵੇਲੇ ਹੰਗਾਮਾ ਹੋ ਗਿਆ ਜਦੋਂ ਪੰਜਾਬ police ਦੇ ਏਐਸਆਈ ਦੀ ਵਰਦੀ ਪਾਏ ਹੋਏ ਇੱਕ ਕਾਰ ਸਵਾਰ ਨੇ ਐਕਟੀਵਾ ਵਿੱਚ ਗੱਡੀ ਠੋਕ ਦਿੱਤੀ। ਪੰਜਾਬ police ਦਾ ਥਾਣੇਦਾਰ ਨਸ਼ੇ ਵਿੱਚ ਝੂਮਦਾ ਨਜ਼ਰ ਆ ਰਿਹਾ ਸੀ ਤੇ ਕਾਰ ਦੀ ਅਗਲੀ ਸੀਟ ਤੇ ਦੇਸ਼ੀ ਸ਼ਰਾਬ ਦੀ ਖਾਲੀ ਬੋਤਲ ਪਈ ਸੀ। ਮੌਕੇ ਤੇ ਮੌਜੂਦ ਲੋਕਾਂ ਵੱਲੋਂ ਉਸ ਦੀ ਵੀਡੀਓ ਬਣਾ ਕੇ ਵਾਇਰਲ ਕਰ ਦਿੱਤੀ ਗਈ। ਜਾਣਕਾਰੀ ਮਿਲੀ ਹੈ ਕਿ police ਅਧਿਕਾਰੀ ਬਟਾਲਾ ਵਿਖੇ ਤੈਨਾਤ ਹੈ। ਦੂਜੇ ਪਾਸੇ ਗੱਡੀ ਠੋਕਣ ਦਾ ਮਾਮਲਾ ਥਾਣੇ ਤੱਕ ਪਹੁੰਚਿਆ, ਪਰ ਥਾਣੇ ਵਿੱਚ ਐਕਟੀਵਾ ਦਾ ਹੋਇਆ ਨੁਕਸਾਨ ਭਰਨ ਤੋਂ ਬਾਅਦ ਦੋਹਾਂ ਧਿਰਾਂ ਦਾ ਰਾਜੀਨਾਮਾ ਕਰਾਉਣ ਦੀ ਗੱਲ ਸਾਹਮਣੇ ਆ ਰਹੀ ਹੈ। ਹੈਰਾਨੀ ਦੀ ਗੱਲ ਹੈ ਕਿ ਰੋਜ਼ ਟ੍ਰੈਫਿਕ ਨਿਯਮਾਂ ਦੀ ਪਾਲਣਾ ਕਰਨ ਦਾ ਰਾਗ ਅਲਾਪਣ ਵਾਲੀ police ਜਦੋਂ ਨਸ਼ੇ ਵਿੱਚ ਨਜ਼ਰ ਆ ਰਹੇ ਇਸ ਥਾਣੇਦਾਰ ਦਾ ਮੁਲਾਜ਼ਾ ਤੱਕ ਨਹੀਂ ਕਰਾਇਆ ਗਿਆ, ਜਦਕਿ ਆਮ ਨਾਗਰਿਕਾਂ ਨੂੰ ਰੋਕ-ਰੋਕ ਕੇ ਉਹਨਾਂ ਨੂੰ ਮਸ਼ੀਨ ਨਾਲ ਚੈੱਕ ਕੀਤਾ ਜਾਂਦਾ ਹੈ ਤੇ ਕਿਤੇ ਉਹ ਪੀ ਕੇ ਡਰਾਈਵਿੰਗ ਤਾਂ ਨਹੀਂ ਕਰ ਰਹੇ।
ਇਹਨਾਂ ਦੀ ਹੈ ਹੋਰ ਵੀ ਬਸ ਠੀਕ ਹੈ, ਠੀਕ ਹੈ। ਇਹ ਇਹ ਪੰਜਾਬ police ਦੇਖਿਓ ਜੀ, ਇਹ ਨਾਲ ਅੱਧੀਆ ਰੱਖੇ ਦਾ, ਇਹ ਸ਼ਰਾਬ ਪੀਤੀ ਦੀ, ਇਹ ਵੀਰ ਸ਼ਰਾਬ ਪੀਤੀ ਦੀ, ਮੇਰੀ ਚਾਬੀ ਦੇ ਮੋਟਰਸਾਈਕਲ ਦੀ, ਇਹ ਵੇਖਿਓ ਜੀ। ਇਹਦਾ ਬੈਡ ਨੰਬਰ ਦੇਖੋ, ਲਖਵਿੰਦਰ ਸਿੰਘ, ਇਹ ਨਾਲ ਪੰਜਾਬ ਵਧੀਆ। ਕੋਈ ਨਹੀਂ ਬਸ। ਇਹ ਇੱਕ
ਸ਼ਰਾਬੀ ਪੁਲਸੀਏ ਨੇ ਐਕਟੀਵਾ ਵਿੱਚ ਗੱਡੀ ਠੋਕੀ ਤਾਂ ਪੈ ਗਿਆ ਕਲੇਸ਼।
ਇਹ ਪੰਜਾਬ police ਦੇਖਿਓ ਜੀ, ਇਹ ਨਾਲ ਅੱਧੀਆ ਰੱਖੇ ਦਾ, ਇਹ ਸ਼ਰਾਬ ਪੀਤੀ ਦੀ।
ਲੋਕਾਂ ਨੇ ਵੀਡੀਓ ਬਣਾ ਕੇ ਕਰਤੀ ਵਾਇਰਲ।
ਵੀ ਮੇਰੀ ਚਾਬੀ ਦੇ ਮੋਟਰਸਾਈਕਲ ਦੀ, ਇਹ ਵੇਖਿਓ ਜੀ।
ਫਿਰ ਥਾਣੇ ਵਿੱਚ ਹੋਇਆ ਰਾਜ਼ੀਨਾਮਾ। GURDASPUR ਸ਼ਹਿਰ ਵਿੱਚ ਉਸ ਵੇਲੇ ਹੰਗਾਮਾ ਹੋ ਗਿਆ ਜਦੋਂ ਪੰਜਾਬ police ਦੇ ਏਐਸਆਈ ਦੀ ਵਰਦੀ ਪਾਏ ਹੋਏ ਇੱਕ ਕਾਰ ਸਵਾਰ ਨੇ ਐਕਟੀਵਾ ਵਿੱਚ ਗੱਡੀ ਠੋਕ ਦਿੱਤੀ। ਪੰਜਾਬ police ਦਾ ਥਾਣੇਦਾਰ ਨਸ਼ੇ ਵਿੱਚ ਝੂਮਦਾ ਨਜ਼ਰ ਆ ਰਿਹਾ ਸੀ ਤੇ ਕਾਰ ਦੀ ਅਗਲੀ ਸੀਟ ਤੇ ਦੇਸ਼ੀ ਸ਼ਰਾਬ ਦੀ ਖਾਲੀ ਬੋਤਲ ਪਈ ਸੀ। ਮੌਕੇ ਤੇ ਮੌਜੂਦ ਲੋਕਾਂ ਵੱਲੋਂ ਉਸ ਦੀ ਵੀਡੀਓ ਬਣਾ ਕੇ ਵਾਇਰਲ ਕਰ ਦਿੱਤੀ ਗਈ। ਜਾਣਕਾਰੀ ਮਿਲੀ ਹੈ ਕਿ police ਅਧਿਕਾਰੀ ਬਟਾਲਾ ਵਿਖੇ ਤੈਨਾਤ ਹੈ। ਦੂਜੇ ਪਾਸੇ ਗੱਡੀ ਠੋਕਣ ਦਾ ਮਾਮਲਾ ਥਾਣੇ ਤੱਕ ਪਹੁੰਚਿਆ, ਪਰ ਥਾਣੇ ਵਿੱਚ ਐਕਟੀਵਾ ਦਾ ਹੋਇਆ ਨੁਕਸਾਨ ਭਰਨ ਤੋਂ ਬਾਅਦ ਦੋਹਾਂ ਧਿਰਾਂ ਦਾ ਰਾਜੀਨਾਮਾ ਕਰਾਉਣ ਦੀ ਗੱਲ ਸਾਹਮਣੇ ਆ ਰਹੀ ਹੈ। ਹੈਰਾਨੀ ਦੀ ਗੱਲ ਹੈ ਕਿ ਰੋਜ਼ ਟ੍ਰੈਫਿਕ ਨਿਯਮਾਂ ਦੀ ਪਾਲਣਾ ਕਰਨ ਦਾ ਰਾਗ ਅਲਾਪਣ ਵਾਲੀ police ਜਦੋਂ ਨਸ਼ੇ ਵਿੱਚ ਨਜ਼ਰ ਆ ਰਹੇ ਇਸ ਥਾਣੇਦਾਰ ਦਾ ਮੁਲਾਜ਼ਾ ਤੱਕ ਨਹੀਂ ਕਰਾਇਆ ਗਿਆ, ਜਦਕਿ ਆਮ ਨਾਗਰਿਕਾਂ ਨੂੰ ਰੋਕ-ਰੋਕ ਕੇ ਉਹਨਾਂ ਨੂੰ ਮਸ਼ੀਨ ਨਾਲ ਚੈੱਕ ਕੀਤਾ ਜਾਂਦਾ ਹੈ ਤੇ ਕਿਤੇ ਉਹ ਪੀ ਕੇ ਡਰਾਈਵਿੰਗ ਤਾਂ ਨਹੀਂ ਕਰ ਰਹੇ।
ਇਹਨਾਂ ਦੀ ਹੈ ਹੋਰ ਵੀ ਬਸ ਠੀਕ ਹੈ, ਠੀਕ ਹੈ। ਇਹ ਇਹ ਪੰਜਾਬ police ਦੇਖਿਓ ਜੀ, ਇਹ ਨਾਲ ਅੱਧੀਆ ਰੱਖੇ ਦਾ। ਇਹ ਸ਼ਰਾਬ ਪੀਤੀ ਦੀ, ਇਹ ਵੀਰ ਸ਼ਰਾਬ ਪੀਤੀ ਦੀ। ਮੇਰੀ ਚਾਬੀ ਦੇ ਮੋਟਰਸਾਈਕਲ ਦੀ। ਇਹ ਵੇਖਿਓ ਜੀ, ਇਹਦਾ ਬੈਡ ਨੰਬਰ ਦੇਖੋ, ਲਖਵਿੰਦਰ ਸਿੰਘ, ਇਹ ਨਾਲ ਪੰਜਾਬ ਵਧੀਆ। ਕੋਈ ਨਹੀਂ, ਬਸ ਇਹ ਇੱਕ
ਸ਼ਰਾਬੀ ਪੁਲਸੀਏ ਨੇ ਐਕਟੀਵਾ ਵਿੱਚ ਗੱਡੀ ਠੋਕੀ ਤਾਂ ਪੈ ਗਿਆ ਕਲੇਸ਼।
ਇਹ ਪੰਜਾਬ police ਦੇਖਿਓ ਜੀ, ਇਹ ਨਾਲ ਅੱਧੀਆ ਰੱਖੇ ਦਾ। ਇਹ ਸ਼ਰਾਬ ਪੀਤੀ ਦੀ।
ਲੋਕਾਂ ਨੇ ਵੀਡੀਓ ਬਣਾ ਕੇ ਕਰਤੀ ਵਾਇਰਲ।
ਵੀ ਮੇਰੀ ਚਾਬੀ ਦੇ ਮੋਟਰਸਾਈਕਲ ਦੀ। ਇਹ ਵੇਖਿਓ ਜੀ।
ਫਿਰ ਥਾਣੇ ਵਿੱਚ ਹੋਇਆ ਰਾਜ਼ੀਨਾਮਾ। GURDASPUR ਸ਼ਹਿਰ ਵਿੱਚ ਉਸ ਵੇਲੇ ਹੰਗਾਮਾ ਹੋ ਗਿਆ ਜਦੋਂ ਪੰਜਾਬ police ਦੇ ਏਐਸਆਈ ਦੀ ਵਰਦੀ ਪਾਏ ਹੋਏ ਇੱਕ ਕਾਰ ਸਵਾਰ ਨੇ ਐਕਟੀਵਾ ਵਿੱਚ ਗੱਡੀ ਠੋਕ ਦਿੱਤੀ। ਪੰਜਾਬ police ਦਾ ਥਾਣੇਦਾਰ ਨਸ਼ੇ ਵਿੱਚ ਝੂਮਦਾ ਨਜ਼ਰ ਆ ਰਿਹਾ ਸੀ ਤੇ ਕਾਰ ਦੀ ਅਗਲੀ ਸੀਟ ਤੇ ਦੇਸ਼ੀ ਸ਼ਰਾਬ ਦੀ ਖਾਲੀ ਬੋਤਲ ਪਈ ਸੀ। ਮੌਕੇ ਤੇ ਮੌਜੂਦ ਲੋਕਾਂ ਵੱਲੋਂ ਉਸ ਦੀ ਵੀਡੀਓ ਬਣਾ ਕੇ ਵਾਇਰਲ ਕਰ ਦਿੱਤੀ ਗਈ। ਜਾਣਕਾਰੀ ਮਿਲੀ ਹੈ ਕਿ police ਅਧਿਕਾਰੀ ਬਟਾਲਾ ਵਿਖੇ ਤੈਨਾਤ ਹੈ। ਦੂਜੇ ਪਾਸੇ ਗੱਡੀ ਠੋਕਣ ਦਾ ਮਾਮਲਾ ਥਾਣੇ ਤੱਕ ਪਹੁੰਚਿਆ, ਪਰ ਥਾਣੇ ਵਿੱਚ ਐਕਟੀਵਾ ਦਾ ਹੋਇਆ ਨੁਕਸਾਨ ਭਰਨ ਤੋਂ ਬਾਅਦ ਦੋਹਾਂ ਧਿਰਾਂ ਦਾ ਰਾਜੀਨਾਮਾ ਕਰਾਉਣ ਦੀ ਗੱਲ ਸਾਹਮਣੇ ਆ ਰਹੀ ਹੈ। ਹੈਰਾਨੀ ਦੀ ਗੱਲ ਹੈ ਕਿ ਰੋਜ਼ ਟ੍ਰੈਫਿਕ ਨਿਯਮਾਂ ਦੀ ਪਾਲਣਾ ਕਰਨ ਦਾ ਰਾਗ ਅਲਾਪਣ ਵਾਲੀ police ਜਦੋਂ ਨਸ਼ੇ ਵਿੱਚ ਨਜ਼ਰ ਆ ਰਹੇ ਇਸ ਥਾਣੇਦਾਰ ਦਾ ਮੁਲਾਜ਼ਾ ਤੱਕ ਨਹੀਂ ਕਰਾਇਆ ਗਿਆ, ਜਦਕਿ ਆਮ ਨਾਗਰਿਕਾਂ ਨੂੰ ਰੋਕ-ਰੋਕ ਕੇ ਉਹਨਾਂ ਨੂੰ ਮਸ਼ੀਨ ਨਾਲ ਚੈੱਕ ਕੀਤਾ ਜਾਂਦਾ ਹੈ ਤੇ ਕਿਤੇ ਉਹ ਪੀ ਕੇ ਡਰਾਈਵਿੰਗ ਤਾਂ ਨਹੀਂ ਕਰ ਰਹੇ।
ਇਹਨਾਂ ਦੀ ਹੈ ਹੋਰ ਵੀ ਬਸ ਠੀਕ ਹੈ, ਠੀਕ ਹੈ। ਇਹ ਇਹ ਪੰਜਾਬ police ਦੇਖਿਓ ਜੀ, ਇਹ ਨਾਲ ਅੱਧੀਆ ਰੱਖੇ ਦਾ। ਇਹ ਸ਼ਰਾਬ ਪੀਤੀ ਦੀ, ਇਹ ਵੀਰ ਸ਼ਰਾਬ ਪੀਤੀ ਦੀ। ਮੇਰੀ ਚਾਬੀ ਦੇ ਮੋਟਰਸਾਈਕਲ ਦੀ। ਇਹ ਵੇਖਿਓ ਜੀ, ਇਹਦਾ ਬੈਡ ਨੰਬਰ ਦੇਖੋ, ਲਖਵਿੰਦਰ ਸਿੰਘ, ਇਹ ਨਾਲ ਪੰਜਾਬ ਵਧੀਆ। ਕੋਈ ਨਹੀਂ, ਬਸ ਇਹ ਇੱਕ।